ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਾਲਾ ਕਲਾਂ ਦੇ ਵਿੱਚ। ਮਾਲਾ ਕਲਾਂ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ। ਮਾਲਾ ਕਲਾਂ ਤੋਂ ਧੂੜਕੋਟ ਨੂੰ ਜਿਹੜੀ ਸੜਕ ਜਾਂਦੀ, ਉਹ ਸੜਕ ਦੇ ਉਸ ਸੈਂਟਰ ਦੇ ਵਿਚਾਲੇ ਜੇ ਕਰਕੇ ਬਾਈ ਹੁਣਿਆਂ ਦਾ ਘਰ ਆ ਮਿੱਤਰੋ। ਧੂੜਕੋਟ ਵਾਲੇ ਮੋੜ ਤੋਂ ਪਿੱਛੇ ਆ ਜਾਂਦਾ ਤੇ ਮਾਲਾ ਕਲਾਂ ਪਿੰਡ ਦੇ ਵਿੱਚ ਰਹਿ ਜਾਂਦਾ, ਵੇਰਕਾ ਡੈਰੀ ਦੇ ਕੋਲੇ ਹਨਾ।
ਵੇਰਕਾ ਡੇਅਰੀ, ਵੇਰਕਾ ਡੇਅਰੀ। ਹਾਂ,
ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਇੱਕ ਪਲੂਣ ਕਬੂਤਰੀ ਵਰਗੀ ਨਾ ਬਹੁਤ ਸੋਹਣੀ ਸੁਨੱਖੀ ਵੱਛੀ ਵਿਕਾਊ ਆ ਪਹਿਲਣ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਰੇਟ ਕਰਦਾ ਬਾਈ, ਸਾਰੀ ਜਾਣਕਾਰੀ ਲੈ ਦਿੰਦਾ। ਵੱਛੀ ਬੜੀ ਜ਼ਬਰਦਸਤ ਆ ਮਿੱਤਰੋ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ।
ਸਿਹਤਾਂ ਦੇ ਪਰਿਵਾਰ ਬਾਈ?
ਹਾਂ, ਵਧੀਆ ਜੀ।
ਉੱਚੀ ਬੋਲੀ ਜਾਏ, ਆਪਣਾ ਨਾਮ ਦੱਸ ਦਿਓ ਕਿਹੜਾ ਦੀ।
ਨਾਰ ਸਿੰਘ।
ਨਾਰ ਸਿੰਘ। ਨਾਰ ਸਿੰਘ ਬਾਈ, ਘਰ ਤਾਂ ਆਪਣਾ ਆ ਗਿਆ ਵੇਰਕਾ ਡੈਰੀ ਕੋਲੇ ਹਨਾ।
ਹਾਂਜੀ ਹਾਂਜੀ
ਅੱਛਾ ਨਾਰ ਬਾਈ, ਗੱਲ ਇਹ ਆ, ਵੱਛੀ ਬੜੀ ਜ਼ਬਰਦਸਤ ਤਿਆਰ ਕਰੀ ਖੜਾ ਹੈ, ਪਹਿਲਾਂ ਨਹੀਂ ਹੈ ਫਿਰ?
ਹਾਂਜੀ। ਪਹਿਲਣ ਪਹਿਲਣ ਜੀ।
ਕਿੰਨੀ ਉਮਰ ਦੀ ਹੋ ਗਈ ਹੋਊਗੀ ਬਈ ਇਹ?
ਇਹ ਢਾਈ ਕੁ ਸਾਲ ਦੇ ਅੰਦਾਜ਼ਾ ਜੀ।
ਢਾਈ ਸੌ। ਮੈਂ ਦੰਦਾਂ ਦਾ ਕੋਈ ਆਈਡੀਆ ਨਹੀਂ, ਆਪਾਂ ਵੇਖਿਆ ਨਹੀਂ ਹਨਾ।
ਹਾਂ ਹਾਂ ਹਾਂ।
ਅੱਛਾ, ਸੂਣ ਵਾਲੀ ਆ ਹਨਾ। ਕਿੰਨੇ ਦਿਨ ਪਏ ਪਈ ਜਾਂਦੇ ਹਜੇ?
ਇਹਦੇ ਰਹਿ ਗਏ ਦਸ ਦਿਨ।
ਦਸ ਦਿਨ। ਵੱਛੀ ਸੋਹਣੀ ਸੁਨੱਖੀ ਚੰਗੀ ਆ, ਥੱਲੋਂ ਤਾਂ ਫਿਰ ਬਣ ਜੂਗੀ ਬਈ ਹਜੇ ਹੋਰ ਹਨਾ।
ਇਹ ਤਾਂ ਬਹੁਤ ਦੋ ਬੋਰੀਆਂ ਨਾ ਅਸੀਂ ਕਾਰਗਲ ਦੀਆਂ ਚਾਰੀਆਂ, ਜਿਹੜੀ ਸੂਣ ਤੋਂ ਪਹਿਲਾਂ ਪਾਉਣੇ ਹੁੰਦੇ ਆ, ਤੇ ਵੀਹ ਲੀਟਰ ਦਿੱਤਾ ਤੇਲ।
ਦੋ ਪੂਰੀਆਂ। ਠੀਕ ਆ ਬਾਈ, ਠੀਕ ਆ ਬਾਈ, ਕਿਆ ਬਾਤ, ਫੇਰ ਹੀ ਬਣੀ ਆ ਹਨਾ।
ਹਾਂ ਹਾਂ, ਦੋ ਬੋਰੀਆਂ ਇੱਕੀ ਸੌ ਸਤਾਰਾਂ ਦੀ ਆਉਂਦੀ ਉਹ ਬੋਰੀ।
ਹਾਂ
ਹਾਂ, ਟਰਾਂਸਲੇਸ਼ਨ।
ਹਾਂ, ਉਹ ਜਿਹੜੀਆਂ ਚਾਰੀਆਂ ਟਰਾਂਸਲੇਸ਼ਨ ਚਾਰੀ ਆਉਂਦੀ ਹੈ, ਕਿਆ ਬਾਤ ਆ।
ਹਾਂ ਤੇ
ਅੱਛਾ, ਦਿਨ ਹਜੇ ਦਸ ਗਿਣਤੀ ਵਾਲੀ ਪਏ ਜਾਂਦੇ ਬਾਈ, ਵੀ ਪੂਰੇ ਹੋਣ ਵਾਲੀ ਹੈ।
ਹਾਂਜੀ ਹਾਂ, ਗਿਣਤੀ। ਹਾਂਜੀ ਹਾਂਜੀ।
ਠੀਕ ਆ। ਅੱਛਾ, ਕੀ ਰੇਟ ਰੱਖਿਆ ਬਾਈ ਇਹਦਾ?
ਇਹਦਾ ਰੇਟ ਲੱਖ ਰੁਪਈਆ।
ਲੱਖ ਰੁਪਏ ਮਾਨਤਾਨ ਹੋ ਜਾਊਗਾ ਵਿੱਚੋਂ ਕੋਈ?
ਕਰ ਦਿਆਂਗੇ ਥੋੜ੍ਹਾ ਬਹੁਤ।
ਠੀਕ ਆ ਬਾਈ। ਤੋਰਦੀ ਹੈ ਬਾਈ ਕਿ ਡਰਦੀ ਹੈ ਰਹਿੰਦੀ ਹੈ? ਹੈਂ, ਭੱਜੂਗੀ।
ਡਰ ਡਰਦੀ ਭੱਜੂਗੀ। ਹਾਂ,
ਥੋੜ੍ਹਾ ਤੋਰ ਕੇ ਵੇਖ, ਫਿਰ ਵੇਖੀ, ਨਹੀਂ ਤਾਂ ਬੰਨ ਲਾਂਗੇ ਕੋਈ ਨਾ। ਫਿਰ ਖੋਲੀ ਮਾੜੀ ਜੀ,
ਫਿਰ ਮੈਂ ਨਾ ਸੱਟ ਸੁੱਟ ਨਾ ਮਾਰ।
ਚੱਲ ਰਹਿਣ ਦੇ ਫਿਰ। ਲੈ ਬਾਈ ਮਿੱਤਰੋ, ਥੋੜ੍ਹਾ ਜਿਹਾ ਨਾ ਭੱਜਦੀ ਆ ਵੀ, ਸ਼ਰਾਰਤੀ ਜ਼ਿਆਦਾ ਕਹਿਣਾ, ਹਾਂ ਸ਼ਰਾਰਤੀ ਜ਼ਿਆਦਾ ਕਹਿ ਸਕਦੇ, ਜਿਵੇਂ ਆਪਾਂ ਕਹਿ ਲਾਡਾਂ ਨਾਲ ਪਾਲੀ ਹੋਈ ਆ ਭਾਈ ਉਹਨਾਂ ਦੀ।
ਮੋਟਰਸਾਈਕਲ ਤੋਂ ਡਰਦੀ ਆ।
ਲੈ ਪੁੱਤ, ਇਹਦਾ ਥਣ ਲੇਵਾ ਇੱਕ ਵਾਰੀ ਫਿਰ ਦਿਖਾ ਦੇ। ਮੰਨ ਲਾ ਬਹੁਤ ਸੋਹਣਾ ਲੇਵਾ ਜਿਹੜਾ ਨੇ, ਅਡਰ ਦੀ ਕੁਆਲਿਟੀ। ਪਿਲਾ ਬੰਨਦੀ ਇਹਨੂੰ ਇੱਕ ਵਾਰੀ, ਇੱਕ ਪੰਨੀ ਹੀ ਖੁੱਲ ਗਿਆ ਲੱਗਦਾ ਨਾ।
ਉਹ ਖੁੱਲ ਗਈ। ਹਾਂ, ਉਹ ਬੰਨਦੇ ਆ ਜੀ।
ਹੂੰ। ਅੱਛਾ ਨਾਰ ਭਾਈ, ਨੰਬਰ ਕਿੰਨਾ ਆਪਣਾ?
ਚੁਰਾਸੀ ਤਿੰਨ ਸਤੱਤਰ ਬਾਈ ਨੌ ਸੌ ਪੰਦਰਾਂ,
ਚੁਰਾਸੀ ਤਿੰਨ ਸਤੱਤਰ ਬਾਈ ਬਾਈ ਨੌ ਸੌ ਪੰਦਰਾਂ, ਚੁਰਾਸੀ ਤਿੰਨ ਸਤੱਤਰ ਬਾਈ ਨੌ ਸੌ ਪੰਦਰਾਂ ਬਾਈ ਦਾ ਨੰਬਰ ਆ ਮਿੱਤਰੋ।
ਨੌ ਸੌ ਪੰਦਰਾਂ। ਹਾਂਜੀ।
ਨਾਰ ਬਾਈ ਦਾ ਨਾਮ ਆ, ਵੇਰਕਾ ਡੈਰੀ ਦੇ ਕੋਲੇ ਬਾਈ ਦਾ ਘਰ ਆ, ਪਿੰਡ ਮਾਲਾ ਕਲਾਂ ਵਾ, ਜ਼ਿਲ੍ਹਾ ਮੋਗਾ ਵਾ। ਪਲੂਣ ਪਹਿਲਾ ਸੂਆ ਵੱਛੀ ਆ, ਢਾਈ ਕੁ ਸਾਲ ਦੀ ਇਹਦੀ ਉਮਰ ਆ, ਇੱਕ ਲੱਖ ਰੁਪਈਆ ਇਹਦੀ ਡਿਮਾਂਡ ਆ, ਮਾਣਤਾਣ ਹੋ ਜਾਊਗਾ। ਨੰਬਰ ਸਕਰੀਨ ਦੇ ਉੱਤੇ ਲੱਗਾ ਹੋਇਆ, ਬਾਕੀ ਜਾਣਕਾਰੀ ਲਈ ਤੁਸੀਂ ਰਾਬਤਾ ਕਾਇਮ ਬਾਈ ਦੇ ਨਾਲ ਕਰ ਲਿਆ ਜੇ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।